ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਆਈ ਸੀ ਨੰਦਾ ਦਾ ਇਕਾਂਗੀ ਹੈ ਦੁਲਹਨ, ਇਸ ਦਾ ਜਿਹੜੇ ਕਿ ਵਿਸ਼ਾ ਵਸਤੂ ਕਰਾਂਗੇ ਤੇ ਨਾਲ ਦੀ ਨਾਲ ਇਸ ਦੇ ਜਿਹੜੇ ਕਿ ਮਹੱਤਵਪੂਰਨ ਜਿਹੜੇ ਪਾਤਰ ਨੇ, ਉਹਨਾਂ ਦਾ ਪਾਤਰ ਚਿਤਰਨ ਤੇ ਕੁਐਸਚਨ ਆਨਸਰ। ਹਾਂਜੀ, ਦੁਲਹਨ ਇਕਾਂਗੀ ਪੰਜਾਬੀ ਇਕਾਂਗੀ ਦੇ ਪਿਤਾਮਾ ਈਸ਼ਵਰ ਚੰਦਰ ਨੰਦਾ ਨੇ ਸ਼੍ਰੀਮਤੀ ਨੋਰਾ ਰਿਚਰਡ ਦੀ ਪ੍ਰੇਰਨਾ ਹੇਠ ਉੱਨੀ ਸੌ ਤੇਰਾਂ ਈਸਵੀ ਦੇ ਵਿੱਚ ਲਿਖਿਆ ਅਤੇ ਇਹ ਇਹ ਉਹ ਇਕਾਂਗੀ ਹੈ ਜਿਸ ਦੇ ਨਾਲ ਪੰਜਾਬੀ ਵਿੱਚ ਰੰਗਮੰਚ ਦੀਆਂ ਲੋੜਾਂ ਨੂੰ ਮੁੱਖ ਰੱਖ ਕੇ ਨਾਟਕ ਦੀ ਰਚਨਾ ਆਰੰਭ ਹੋਈ ਸੀ। ਈਸ਼ਵਰ ਚੰਦਰ ਨੰਦਾ ਦੇ ਨਾਟਕਾਂ ਦੇ ਵਿਸ਼ੇ ਉਸਦੇ ਆਪਣੇ ਦੇਖੇ ਹੋਏ, ਘੋਖੇ ਹੋਏ, ਅਨੁਭਵ ਕੀਤੇ ਜੀਵਨ ਨਾਲ ਸੰਬੰਧਿਤ ਰੱਖਦੇ ਨੇ ਸੰਬੰਧ ਰੱਖਦੇ ਨੇ। ਉਸਨੇ ਜਿੱਥੇ ਮੱਧ ਸ਼੍ਰੇਣੀ ਦੀਆਂ ਸਮੱਸਿਆਵਾਂ ਨੂੰ ਆਪਣੇ ਨਾਟਕਾਂ ਵਿੱਚ ਪੇਸ਼ ਕੀਤਾ, ਉੱਥੇ ਉਹ ਇਹ ਸਮੱਸਿਆ ਸਮੱਸਿਆਵਾਂ ਸੱਭਿਅਕ ਵੀ ਨੇ, ਠੀਕ ਆ। ਅਤੇ ਉਸਨੇ ਨਾ ਹੀ ਭੂਤਾਂ ਵੱਲ ਅਤੇ ਨਾ ਹੀ ਭਵਿੱਖ ਵੱਲ ਝਾਤੀ ਮਾਰੀ ਹੈ, ਸਗੋਂ ਆਪਣੇ ਸਮੇਂ ਦਾ ਹਾਣੀ ਹੋ ਕੇ ਚੱਲਦਾ ਰਿਹਾ। ਮਤਲਬ ਕਿ ਉਸ ਸਮੇਂ ਦੇ ਵਿੱਚ ਜੋ ਕੀ ਸੀ, ਜੋ ਵੀ ਸੀ, ਉਸ ਨੂੰ ਆਧਾਰ ਬਣਾ ਕੇ ਹੀ ਜਿਹੜੀ ਕਿ ਰਚਨਾ ਕੀਤੀ ਆ। ਈਸ਼ਵਰ ਚੰਦਰ ਨੰਦਾ ਦੇ ਬਹੁਤੇ ਨਾਟਕਾਂ ਅਤੇ ਇਕਾਂਗੀਆਂ ਦੇ ਵਿਸ਼ੇ ਵਿਆਹ ਦੀ ਸਮੱਸਿਆ ਨਾਲ ਸੰਬੰਧਿਤ ਨੇ। ਦੁਲਹਨ ਇਕਾਂਗੀ ਦਾ ਵਿਸ਼ਾ ਸਾਡੇ ਸਮਾਜ ਵਿੱਚ ਗਰੀਬੀ ਅਤੇ ਕਰਜ਼ੇ ਦੇ ਭਾਰ ਹੇਠਾਂ ਦੱਬੇ ਲੋਕਾਂ ਦੀਆਂ ਧੀਆਂ ਨੂੰ ਵਿਆਹੁਣ ਦੀ ਸਮੱਸਿਆ। ਮਤਲਬ ਕਿ ਦੁ ਦੁਲਹਨ ਜਿਹੜੀ ਇਕਾਂਗੀ ਆ, ਇਹਦਾ ਵਿਸ਼ਾ ਕੀ ਆ ਵੀ ਜਿਹੜਾ ਸਾਡੇ ਸਮਾਜ ਦੇ ਵਿੱਚ ਗਰੀਬੀ ਆ ਅਤੇ ਕਰਜ਼ਾ, ਉਹਦੇ ਭਾਰ ਹੇਠ ਦੱਬੇ ਲੋਕਾਂ ਦੀਆਂ ਧੀਆਂ ਨੂੰ ਵਿਆਹੁਣ ਦੀ ਜਿਹੜੀ ਸਮੱਸਿਆ, ਵੀ ਕਿਵੇਂ ਉਹਨਾਂ ਨੂੰ ਪ੍ਰੋਬਲਮ ਹੁੰਦੀ ਵੀ ਉਹਨੂੰ ਕਿਵੇਂ ਵਿਆਹਿਆ ਜਾਵੇ, ਉਹ ਪੇਸ਼ ਕੀਤੀ ਆ, ਜਿਸ ਦਾ ਸਿੱਟਾ ਕੀ ਨਿਕਲਦਾ? ਅਣਜੋੜ ਵਿਆਹ। ਅਤੇ ਇਕਾਂਗੀਕਾਰ ਨੇ ਉੱਨੀ ਸੌ ਤੇਰਾਂ ਈਸਵੀ ਵਿੱਚ ਜਦੋਂ ਇਹ ਨਾਟਕ ਲਿਖਿਆ, ਉਸ ਸਮੇਂ ਧੀਆਂ ਨੂੰ ਛੋਟੀ ਉਮਰ ਵਿੱਚ ਵਿਆਹੁਣਾ, ਗਰੀਬੀ ਅਤੇ ਕਰਜ਼ੇ ਦੇ ਭਾਰਾਂ ਹੇਠਾਂ ਦੱਬੇ ਲੋਕਾਂ ਦੇ ਮੁਟਿਆਰ ਧੀਆਂ ਦੇ ਪੈਸੇ ਲੈ ਕੇ ਬੁੱਢਿਆਂ ਨਾਲ ਵਿਆਹ ਦੇਣਾ ਜਾਂ ਇਸ ਦੀ ਮਜਬੂਰੀ ਅਧੀਨ ਗੁੱਡੀਆਂ ਪਟੋਲੇ ਖੇਡਦੀਆਂ ਧੀਆਂ ਨੂੰ ਹੀ ਬੁੱਢਿਆਂ ਨਾਲ ਵਿਆਹ ਦੇਣ ਦੀ ਸਮੱਸਿਆ ਪ੍ਰਧਾਨ ਸੀ। ਮਤਲਬ ਕਿ ਜਦੋਂ ਇਹ ਕਹਾਣੀ ਲਿਖੀ ਗਈ, ਉਸ ਸਮੇਂ ਕੀ ਸੀ ਵੀ ਜਿਹੜੀ ਗਰੀਬੀ ਗਰੀਬੀ ਦੇ ਕਰਕੇ, ਜਿਹੜੇ ਕਿ ਕਰਜ਼ੇ ਦੇ ਕਰਕੇ ਲੋਕ ਕੀ ਕਰਦੇ ਸੀ, ਆਪਣੀਆਂ ਜਿਹੜੀਆਂ ਧੀਆਂ ਨੂੰ ਜਾਂ ਤਾਂ ਹਜੇ ਗੁੱਡੀਆਂ ਪਟੋਲੀਆਂ ਖੇਡ ਰਹੇ ਹੁੰਦੀਆਂ ਸੀ, ਉਹ ਉਹਨਾਂ ਨੂੰ ਬਜ਼ੁਰਗਾਂ ਨਾਲ ਵਿਆਹ ਦਿੰਦੇ ਸੀ ਅਤੇ ਜਾਂ ਆਪਣੀਆਂ ਧੀਆਂ ਨੂੰ ਜਿਹੜੇ ਬਜ਼ੁਰਗਾਂ ਨਾਲ ਵਿਆਹ ਕੇ ਉਹਨਾਂ ਤੋਂ ਪੈਸੇ ਲੈ ਲੈਂਦੇ ਸੀ ਬੁੱਢਿਆਂ ਨਾਲ ਵਿਆਹ ਕੇ, ਠੀਕ ਹੈ। ਉਸ ਸਮੇਂ ਦੀ ਸਮੱਸਿਆ ਪੇਸ਼ ਕੀਤੀ ਗਈ ਹੈ। ਅਤੇ ਘਰਾਂ ਦੀਆਂ ਜਨਾਨੀਆਂ ਕੁੜੀਆਂ ਨੂੰ ਛੋਟੀ ਉਮਰ ਵਿੱਚ ਵਿਆਹੁਣ 'ਤੇ ਜ਼ੋਰ ਦਿੰਦੀਆਂ ਜ਼ੋਰ ਦਿੰਦੀਆਂ ਸੀ। ਗਰੀਬ ਆਦਮੀ ਕੋਲ ਧੀ ਦਾ ਵਿਆਹ ਕਰਨ ਲਈ ਪੈਸੇ ਨਹੀਂ ਸਨ ਹੁੰਦੇ। ਹਵਸੀ ਅਮੀਰ ਲੋਕਾਂ ਦੀ ਪੈਸੇ ਦੀ ਛਣਕਾਰ ਉਹਨਾਂ ਨੂੰ ਅਣਜੋੜ ਵਿਆਹ ਕਰਨ ਲਈ ਮਜਬੂਰ ਕਰਦੀ ਸੀ। ਤਾਂ ਉਹਨਾਂ ਨੂੰ ਐਂ ਲੱਗਦਾ ਸੀ ਵੀ ਜੇ ਅਸੀਂ ਧੀਆਂ ਨੂੰ ਹੁਣ ਵੱਡੀਆਂ ਹੋ ਰਹੀਆਂ ਨੇ, ਛੋਟੀ ਉਮਰ 'ਚ ਜੇ ਨਹੀਂ ਵਿਆਹਾਂਗੇ ਤਾਂ ਅਮੀਰ ਲੋਕ ਇਹਨਾਂ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾ ਲੈਣਗੇ, ਜਿਸ ਕਰਕੇ ਫਿਰ ਉਹ ਜਿਵੇਂ ਦਾ ਵੀ ਚਾਹੇ ਕੋਈ ਬਜ਼ੁਰਗ ਮਿਲਦਾ, ਜਿਵੇਂ ਮਰਜ਼ੀ ਮਿਲਦਾ, ਉਹਦੇ ਨਾਲ ਉਹਨੂੰ ਵਿਆਹ ਦਿੰਦੇ ਸੀ। ਮਤਲਬ ਕਿ ਅਣਜੋੜ ਵਿਆਹ ਹੋ ਜਾਂਦਾ ਸੀ, ਕਿਉਂਕਿ ਅਣਜੋੜ ਮਤਲਬ ਕਿ ਕੋਈ ਮੇਲ ਨਾ ਹੋਣਾ, ਛੋਟੀ ਉਮਰ ਦੇ ਵਿੱਚ ਲੜਕੀ ਹੋਣਾ, ਵੱਡੀ ਉਮਰ ਦਾ ਜਿਹੜੀ ਕਿ ਦੂਜੀ ਧਿਰ ਵਾਲਾ ਹੋਣਾ, ਠੀਕ ਹੈ, ਮੁੰਡੇ ਵਾਲਾ ਹੋਣਾ, ਬਜ਼ੁਰਗ ਅਵਸਥਾ ਦੇ ਵਿੱਚ ਹੋਣਾ। ਅਤੇ ਕਿਉਂਕਿ ਇਸ ਤਰ੍ਹਾਂ ਦੇ ਉਹਨਾਂ ਦੇ ਦੋ ਆਰਥਿਕ ਮਸਲੇ ਹੱਲ ਹੁੰਦੇ ਸੀ। ਇੱਕ ਤਾਂ ਧੀ ਵਿਆਹੀ ਜਾਂਦੀ ਸੀ ਜਦੋਂ ਉਹ ਐਵੇਂ ਕਰਦੇ ਸੀ, ਅਣਜੋੜ ਵਿਆਹ ਕਰਦੇ ਸੀ। ਦੂਜਾ ਉਹਨਾਂ ਨੂੰ ਪੈਸੇ ਮਿਲ ਜਾਂਦੇ ਸੀ। ਪੈਸੇ ਮਿਲ ਕੇ ਉਹ ਜਾਂ ਤਾਂ ਸ਼ਾਹੂਕਾਰ ਦਾ ਕਰਜ਼ਾ ਲਾਹ ਦਿੰਦੇ ਸੀ ਜਾਂ ਕੋਈ ਹੋਰ ਘਰ ਦਾ ਕੰਮ ਸਵਾਰ ਲਿਆ ਜਾਂਦਾ ਸੀ। ਮਤਲਬ ਕਿ ਜੇ ਬਜ਼ੁਰਗ ਨਾਲ ਵਿਆਹੁੰਦੇ ਸੀ, ਉਹਨਾਂ ਤੋਂ ਫਿਰ ਬਦਲੇ ਵਿੱਚ ਪੈਸੇ ਲੈ ਲੈਂਦੇ ਸੀ। ਇਸ ਤਰ੍ਹਾਂ ਉਸ ਸਮੇਂ ਧੀ ਦੇ ਪੈਸੇ ਲੈ ਕੇ ਅਣਜੋੜ ਅਤੇ ਜਬਰੀ ਵਿਆਹ ਦੀ ਸਮੱਸਿਆ ਸਮਾਜ ਦੇ ਵਿੱਚ ਕੋਹੜ ਦੀ ਤਰ੍ਹਾਂ ਫੈਲੀ ਹੋਈ ਸੀ, ਜਿਵੇਂ ਕੋਹੜ ਫੈਲਿਆ ਵਾ ਹੁੰਦਾ। ਇਕਾਂਗੀ ਵਿੱਚ ਆਪਾਂ ਦੇਖਦੇ ਹਾਂ ਕਿ ਮੇਲੋ ਦੀ ਮਾਂ, ਜਿਹੜੀ ਕਿ ਦਹਾਜੂ ਆ, ਪੁੱਤ ਪੋਤਰਿਆਂ ਵਾਲੇ ਵਰ ਨਾਲ ਆਪਣੀ ਜਵਾਨ ਧੀ ਮੇਲੋ ਨੂੰ ਵਿਆਹੁਣ ਦੀ ਆਪਣੇ ਪਤੀ ਹੁਸ਼ਿਆਰ ਚੰਦ ਦੀ ਸਕੀਮ ਨਾਲ ਸਹਿਮਤ ਨਹੀਂ ਸੀ। ਮਤਲਬ ਕਿ ਇਸ ਇਕਾਂਗੀ ਦੇ ਵਿੱਚ ਕੀ ਆ ਵੀ ਮੇਲੋ ਜਿਹੜੀ ਕੁੜੀ ਆ, ਠੀਕ ਆ, ਉਹਦਾ ਵਿਆਹ ਇੱਕ ਬਜ਼ੁਰਗ ਨਾਲ ਕਰ ਰਹੇ ਹੁੰਦੇ ਨੇ, ਪਰ ਜਿਹੜੀ ਮੇਲੋ ਦੀ ਮਾਂ ਏ ਉਹ ਨਹੀਂ ਮੰਨਦੀ ਹੁੰਦੀ ਅਤੇ ਮੇਲੋ ਦਾ ਪਿਤਾ ਹੁੰਦਾ ਹੁਸ਼ਿਆਰ ਚੰਦ, ਅਤੇ ਇਸ ਅਣਜੋੜ ਰਿਸ਼ਤੇ ਬਾਰੇ ਸੁਣ ਕੇ ਉਹ ਦੁਖੀ ਹੁੰਦੀ ਹੈ ਅਤੇ ਉਹ ਉਦੋਂ ਚੁੱਪ ਕਰ ਜਾਂਦੀ ਹੈ ਜਦੋਂ ਹੁਸ਼ਿਆਰ ਚੰਦ ਉਸਨੂੰ ਵਰ ਵਾਲੇ ਘਰੋਂ ਇਸ ਵਿਆਹ ਬਦਲੇ ਮਿਲੀ ਰੁਪਇਆਂ ਦੀ ਥੈਲੀ ਦਿਖਾ ਦਿੰਦਾ। ਜਦੋਂ ਉਹਨੂੰ ਥੈਲੀ ਦਿਖਾ ਦਿੰਦਾ ਵੀ ਇੰਨੇ ਪੈਸੇ ਮਿਲੇ ਨੇ, ਤਾਂ ਚੁੱਪ ਕਰ ਜਾਂਦੀ ਆ। ਫਿਰ ਇਸ ਅਣਜੋੜ ਵਿਆਹ ਅਣਜੋੜ ਵਿਆਹ ਦੇ ਦੁਖਾਂਤ ਦਾ ਸਿਖਰ ਉਦੋਂ ਹੁੰਦਾ ਜਦੋਂ ਮੇਲੋ ਦੇ ਘਰੋਂ ਖਿਸਕ ਜਾਣ 'ਤੇ ਹੁਸ਼ਿਆਰ ਚੰਦ ਗੁੱਡੀਆਂ ਪਟੋਲੇ ਖੇਡਦੀ ਲਾਜੋ ਨੂੰ ਵੀ ਲਾਵਾਂ ਲਈ ਚੁੱਕ ਕੇ ਲੈ ਜਾਂਦਾ। ਮਤਲਬ ਕਿ ਜਿਹੜੀ ਕਿ ਉਹਦੀ ਕੁੜੀ ਜਿਸਦਾ ਉਹ ਵਿਆਹ ਰੱਖ ਦਿੰਦੇ ਨੇ, ਹੈ ਨਾ, ਉਹ ਉਸ ਸਮੇਂ ਉਹ ਘਰੋਂ ਖਿਸਕ ਜਾਂਦੀ ਹੈ। ਤਾਂ ਫਿਰ ਹੁਸ਼ਿਆਰ ਚੰਦ ਕੀ ਕਰਦਾ ਵੀ ਆਪਣੀ ਇੱਜ਼ਤ ਨੂੰ ਬਚਾਉਣ ਦੇ ਲਈ ਵੀ ਪੈਸੇ ਲਏ ਹੋਏ ਨੇ, ਦੂਜਾ ਸਮਾਜ ਦੇ ਵਿੱਚ ਉਹਦੀ ਇੱਜ਼ਤ ਚਲੀ ਜਾਊਗੀ। ਅਤੇ ਜਿਹੜੀ ਸਭ ਤੋਂ ਛੋਟੀ ਕੁੜੀ ਸੀ, ਜਿਹੜੀ ਹਜੇ ਗੁੱਡੀਆਂ ਪਟੋਲੇ ਹੀ ਖੇਡ ਰਹੀ ਸੀ, ਉਹਨੂੰ ਪਤਾ ਹੀ ਨਹੀਂ ਸੀ ਕਿ ਵਿਆਹ ਕੀ ਚੀਜ਼ ਹੁੰਦੀ ਹੈ, ਉਹ ਤਾਂ ਖੁਦ ਬੱਚੀ ਸੀ ਇੱਕ ਖੇਡ ਰਹੀ ਸੀ, ਤਾਂ ਉਸ ਲਾਜੋ ਨੂੰ ਵਿਆਹ ਦਿੰਦੇ ਨੇ, ਲਾਵਾਂ ਲਈ ਚੁੱਕ ਕੇ ਲੈ ਜਾਂਦਾ। ਈਸ਼ਵਰ ਚੰਦਰ ਨੰਦਾ ਨੇ ਬੇਸ਼ੱਕ ਬੇਸ਼ੱਕ ਆਪਣੇ ਸਮੇਂ ਦੀ ਸੁਧਾਰ ਲਹਿਰਾਂ ਤੋਂ ਪ੍ਰਭਾਵਿਤ ਹੋ ਕੇ ਸਮਾਜ ਸੁਧਾਰ ਦੀ ਪ੍ਰੇਰਨਾ ਲਈ ਇਹ ਵਿਸ਼ਾ ਚੁਣਿਆ ਕਿ ਉਹ ਗੁੱਡੀਆਂ ਪਟੋਲੇ ਖੇਡਦੀ ਲਾਜੋ ਦਾ ਜ਼ਬਰਦਸਤੀ ਬੁੱਢੇ ਨਾਲ ਹੋ ਰਿਹਾ ਵਿਆਹ ਦਰਸਾ ਕੇ ਸਾਡੇ ਲੂੰ ਖੜ੍ਹੇ ਕਰ ਦਿੰਦਾ ਅਤੇ ਸਾਨੂੰ ਸਮਾਜ ਵਿੱਚੋਂ ਇਸ ਬੁਰਾਈ ਅਤੇ ਜ਼ਬਰ ਨੂੰ ਦੂਰ ਕਰਨ ਦੀ ਪ੍ਰੇਰਨਾ ਦਿੰਦਾ। ਇਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਨੰਦੇ ਦੇ ਇਸ ਨਾਟਕ ਨੰਦੇ ਦੇ ਇਸ ਨਾਟਕ ਇਸ ਨੰਦੇ ਦੇ ਇਸ ਨਾਟਕ ਦਾ ਵਿਸ਼ਾ ਅਣਜੋੜ ਵਿਆਹ ਦੀ ਸਮੱਸਿਆ ਦੁਆਲੇ ਘੁੰਮਦਾ, ਪਰ ਉਹ ਇਸ ਸਮੱਸਿਆ ਦਾ ਨਾ ਤਾਂ ਕੋਈ ਠੋਸ ਹੱਲ ਹੀ ਦੱਸ ਸਕਿਆ ਅਤੇ ਨਾ ਹੀ ਇਸ ਹੱਲ ਵੱਲ ਕੋਈ ਸੰਕੇਤ ਕਰ ਸਕਿਆ, ਅਤੇ ਉਹ ਬਿਲਕੁਲ ਨਹੀਂ ਦੱਸ ਸਕਿਆ ਕਿ ਇਹ ਸਮੱਸਿਆ ਦੂਰ ਕਿਵੇਂ ਹੋ ਸਕਦੀ ਹੈ। ਅਤੇ ਅੱਜ ਕੱਲ੍ਹ ਭਾਵੇਂ ਇਹ ਸਮੱਸਿਆ ਉਸ ਸਮੇਂ ਵਾਲੇ ਭਿਆਨਕ ਰੂਪ ਦੇ ਵਿੱਚ ਮੌਜੂਦ ਨਹੀਂ ਹੈਗੀ, ਨਹੀਂ ਰਹੀ, ਪਰ ਫਿਰ ਵੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਗਰੀਬ ਅਤੇ ਕਰਜ਼ੇ ਦੇ ਮਾਰੇ ਮਾਪਿਆਂ ਦੇ ਅੱਗੇ ਧੀਆਂ ਦੇ ਵਿਆਹ ਦੀ ਸਮੱਸਿਆ ਮੌਜੂਦ ਰਹਿੰਦੀ ਹੈ। ਉਂਝ ਵਰਤਮਾਨ ਸਮੇਂ ਇਸਤਰੀ ਵਿੱਦਿਆ ਦੇ ਸਮਾਜ ਸੁਧਾਰ ਦੇ ਵਿਚਾਰਾਂ ਦੇ ਦਾਜ ਵਿਰੋਧੀ ਲਹਿਰਾਂ ਦੇ ਅਤੇ ਕਾਨੂੰਨਾਂ ਨੇ ਇਸ ਸਮੱਸਿਆ ਦੀ ਭਿਆਨਕਤਾ ਨੂੰ ਘਟਾਉਣ ਦੇ ਵਿੱਚ ਕਾਫੀ ਹਿੱਸਾ ਪਾਇਆ।
ਹਾਂਜੀ, ਅੱਗੇ ਹੈਗੇ ਨੇ ਇਹਦੇ ਵਿੱਚ ਪਾਤਰ। ਹੁਸ਼ਿਆਰ ਚੰਦ, ਜਾਣ ਪਛਾਣ। ਪਹਿਲਾਂ ਤਾਂ ਹੁਸ਼ਿਆਰ ਚੰਦ ਦੁਲਹਨ ਇਕਾਂਗੀ ਦਾ ਮਹੱਤਵਪੂਰਨ ਪਾਤਰ ਆ ਅਤੇ ਉਹ ਜਿਹੜੀ ਕੌਰਾਂ ਦਾ ਪਤੀ ਆ, ਮਤਲਬ ਕਿ ਜਿਹੜਾ ਸੀ ਮੇਲੋ ਲਾਜੋ, ਉਹਦੀ ਮਦਰ ਦਾ ਨਾਂ ਸੀ ਕੌਰਾਂ, ਠੀਕ ਆ, ਪਿਤਾ ਸੀ ਹੁਸ਼ਿਆਰ ਚੰਦ। ਮੇਲੋ ਅਤੇ ਲਾਜੋ ਉਹਨਾਂ ਉਹਨਾਂ ਦੀਆਂ ਧੀਆਂ ਨੇ ਅਤੇ ਉਹ ਇੱਕ ਗਰੀਬ ਕਰਜ਼ਾਈ ਵਿਅਕਤੀ ਆ। ਉਹ ਆਪਣਾ ਮਤਲਬ ਸਿੱਧਾ ਕਰਨ ਲਈ ਲਾਲਚੀ ਅਤੇ ਢੀਠ, ਪਤਨੀ ਦੀ ਪਰਵਾਹ ਨਾ ਕਰਨ ਵਾਲਾ, ਆਪ ਹੁਦਰਾ, ਮਤਲਬ ਕਿ ਆਪਣੀ ਮਨਮਾਨੀ ਕਰਨ ਵਾਲਾ ਅਤੇ ਵਾਤਸਲ ਪਿਆਰ ਤੋਂ ਸੱਖਣਾ ਵਿਅਕਤੀ ਹੈ। ਅਤੇ ਉਹਦੇ ਸੁਭਾਅ ਦੇ ਗੁਣ ਦਿੱਤੇ ਜਿਹੜੇ ਇਕਾਂਗੀ ਦੇ ਵਿੱਚ ਦੱਸੇ ਗਏ ਨੇ। ਆਪਣਾ ਮਤਲਬ ਸਿੱਧਾ ਕਰਨ ਵਾਲਾ, ਲਾਲਚੀ ਅਤੇ ਢੀਠ। ਹੁਸ਼ਿਆਰ ਚੰਦ ਆਪਣਾ ਮਤਲਬ ਸਿੱਧਾ ਕਰਨ ਵਾਲਾ ਅਤੇ ਲਾਲਚੀ ਵਿਅਕਤੀ ਹੈ। ਭਾਵੇਂ ਉਸਦੇ ਸੁਭਾਅ ਦੇ ਇਸ ਦੋਸ਼ ਦਾ ਕਾਰਨ ਉਸਦੀ ਗਰੀਬੀ ਅਤੇ ਉਸਦਾ ਕਰਜ਼ਾਈ ਹੋਣਾ ਹੀ ਆ, ਪਰ ਉਹ ਇਸ ਗੱਲ ਦੀ ਬਿਲਕੁਲ ਵੀ ਪਰਵਾਹ ਨਹੀਂ ਕਰਦਾ ਕਿ ਜੇਕਰ ਉਸਨੇ ਆਪਣੀ ਮੁਟਿਆਰ ਧੀ ਪੋਤੇ ਪੋਤਿਆਂ ਵਾਲੇ ਬੁੱਢੇ ਦਹਾਜੂ ਨਾਲ ਵਿਆਹ ਕਰ ਦਿੱਤਾ ਤਾਂ ਅੰਗ ਸਾਕ ਕੀ ਕਹਿਣਗੇ। ਉਹ ਇਸ ਮਾਮਲੇ ਵਿੱਚ ਬਿਲਕੁਲ ਢੀਠ ਆ ਅਤੇ ਉਹ ਕੌਰਾਂ ਨੂੰ ਕਹਿੰਦਾ, ਗੋਲੀ ਮਾਰ ਅੰਗ ਸਾਕਾਂ ਨੂੰ, ਖਾਣ ਨੂੰ ਦੇ ਕੇ ਜਾਂਦੇ ਨੇ ਸਾਨੂੰ ਕੋਈ। ਆਪਣੀ ਇਸ ਰੁਚੀ ਕਾਰਨ ਹੀ ਉਹ ਆਪਣੇ ਲਾਲਚੀ ਸੁਭਾਅ ਕਰਕੇ ਬੁੱਢੇ ਦਹਾਜੂ ਤੋਂ ਧੀ ਦੇ ਬਦਲੇ ਪੈਸੇ ਲੈ ਲੈਂਦਾ ਅਤੇ ਕੌਰਾਂ ਨੂੰ ਕਹਿੰਦਾ, ਅਸੀਂ ਕੋਈ ਐਡੀ ਅਨੋਖੀ ਗੱਲ ਕੀਤੀ ਹੈ? ਲੱਡੂ ਸ਼ਾਹ ਨੇ ਵਹੁਟੀ ਲਿਆਂਦੀ ਸੀ ਅਤੇ ਰੁਪਈਆ ਤੋਲ ਕੇ ਦੇ ਕੇ ਆਇਆ ਸੀ, ਰੁਪਈਆ ਤੋਲ ਮਤਲਬ ਕਿ ਇੰਨੇ ਪੈਸੇ ਦੇ ਕੇ ਆਇਆ ਸੀ। ਪਤਨੀ ਦੀ ਪਰਵਾਹ ਨਾ ਕਰਨ ਵਾਲਾ ਅਤੇ ਆਪ ਹੁਦਰਾ। ਹੁਸ਼ਿਆਰ ਚੰਦ ਇੱਕ ਆਪ ਹੁਦਰਾ ਵਿਅਕਤੀ ਹੈ ਅਤੇ ਉਹ ਧੀ ਦੇ ਵਿਆਹ ਦੇ ਮਾਮਲੇ ਵਿੱਚ ਕੌਰਾਂ ਦੇ ਵਿਰੋਧ ਦੀ ਬਿਲਕੁਲ ਪਰਵਾਹ ਨਹੀਂ ਕਰਦਾ ਅਤੇ ਉਸ ਤੋਂ ਚੋਰੀ ਮੇਲੋ ਦੇ ਵਿਆਹ ਦੀਆਂ ਤਿਆਰੀਆਂ ਕਰ ਲੈਂਦਾ ਅਤੇ ਮਗਰੋਂ ਜਦੋਂ ਮੇਲ ਮੇਲੋ ਘਰ ਵਿੱਚ ਨਹੀਂ ਮਿਲਦੀ ਤਾਂ ਉਹ ਕੌਰਾਂ ਦੇ ਰੋਣ ਕੁਰਲਾਉਣ ਅਤੇ ਵਿਰੋਧ ਦੇ ਬਾਵਜੂਦ ਗੁੱਡੀਆਂ ਪਟੋਲੇ ਖੇਡਦੀ ਲਾਜੋ ਨੂੰ ਪੁੱਤਾਂ ਪੋਤਰਿਆਂ ਵਾਲੇ ਬੁੱਢੇ ਦਹਾਜੂ ਨਾਲ ਵਿਆਹੁਣ ਲਈ ਵੀ ਚੁੱਕ ਕੇ ਲੈ ਜਾਂਦਾ। ਅੱਗੇ ਹੈਗਾ ਵਾਤਸਲ ਪਿਆਰ ਤੋਂ ਸੱਖਣਾ। ਇਕਾਂਗੀ ਵਿੱਚ ਉਸਦਾ ਸਾਰਾ ਰੋਲ ਵਾਤਸਲ ਪਿਆਰ ਤੋਂ ਬਿਲਕੁਲ, ਮਤਲਬ ਕਿ ਉਹਨੂੰ ਪਤਾ ਹੀ ਨਹੀਂ ਹੈ ਵੀ ਪਿਆਰ ਕੀ ਚੀਜ਼ ਆ, ਬਿਲਕੁਲ ਉਹ ਤੋਂ ਇੱਕ ਸਾਈਡ 'ਤੇ ਆ। ਇਸ ਤਰ੍ਹਾਂ ਲੱਗਦਾ ਜਿਵੇਂ ਉਸਦਾ ਨਾ ਮੇਲੋ ਨਾਲ ਕੋਈ ਪਿਆਰ ਹੈ ਅਤੇ ਨਾ ਹੀ ਲਾਜੋ ਨਾਲ, ਮਤਲਬ ਕਿ ਆਪਣੀ ਧੀਆਂ ਨੂੰ ਬਿਲਕੁਲ ਪਿਆਰ ਨਹੀਂ ਕਰਦਾ। ਅੱਗੇ ਹੈਗਾ ਕੌਰਾ, ਜਾਣ ਪਛਾਣ। ਕੌਰਾ ਇਕਾਂਗੀ ਦਾ ਇੱਕ ਮਹੱਤਵਪੂਰਨ ਪਾਤਰ ਆ ਅਤੇ ਉਹ ਹੁਸ਼ਿਆਰ ਚੰਦ ਦੀ ਪਤਨੀ ਆ ਅਤੇ ਮੇਲੋ ਅਤੇ ਲਾਜੋ ਦੀ ਮਾਂ ਹੈ। ਉਹ ਕੁੜੀਆਂ ਨੂੰ ਛੋਟੀ ਉਮਰ ਵਿੱਚ ਵਿਆਹੁਣ ਦੇ ਪੱਖ ਵਿੱਚ ਸੀ, ਧੀ ਨੂੰ ਬੁੱਢੇ ਨਾਲ ਵਿਆਹੁਣ ਦਾ ਵਿਰੋਧ ਵੀ ਕਰਦੀ ਹੈ, ਪਰ ਪਰ ਗਰੀਬੀ ਕਰਕੇ ਨਮੋਸ਼ੀ ਤੋਂ ਡਰਨ ਵਾਲੀ ਉਹ ਵਾਤਸਲ ਪਿਆਰ ਨਾਲ ਭਰਪੂਰ ਆ, ਪਤੀ ਸਾਹਮਣੇ ਬਿਲਕੁਲ ਬੇਵੱਸ ਇਸਤਰੀ ਆ। ਕੁੜੀਆਂ ਨੂੰ ਛੋਟੀ ਉਮਰ ਵਿੱਚ ਵਿਆਹੁਣ ਦੇ ਪੱਖ ਦੇ ਵਿੱਚ, ਉਹ ਕੁੜੀਆਂ ਨੂੰ ਛੋਟੀ ਉਮਰ ਵਿੱਚ ਵਿਆਹੁਣ ਦੇ ਪੱਖ 'ਚ ਆ। ਉਹ ਘਰ ਆਈ ਗੁਆਂਢਣ ਅੱਗੇ ਜ਼ਮਾਨੇ ਦੀ ਇਸ ਰੁਚੀ ਉੱਪਰ ਦੁੱਖ ਪ੍ਰਗਟ ਕਰਦੀ ਹੈ ਕਿ ਅੱਜ ਕੱਲ੍ਹ ਲੋਕ ਕੁੜੀਆਂ ਨੂੰ ਵੱਡੀ ਉਮਰ ਦੀਆਂ ਕਰਕੇ ਵਿਆਹੁਣ ਲੱਗ ਪਏ ਨੇ। ਉਹ ਆਪਣੀ ਧੀ ਮੇਲੋ ਦੇ ਅਠਾਰਾਂ ਵਰ੍ਹਿਆਂ ਤੱਕ ਕੁਆਰੀ ਰਹਿਣ ਕਰਕੇ ਚਿੰਤਾ ਵਿੱਚ ਰਹਿੰਦੀ ਹੈ ਅਤੇ ਹਰ ਸਮੇਂ ਆਪਣੇ ਪਤੀ ਨੂੰ ਉਹਦੇ ਲਈ ਕੋਈ ਰਿਸ਼ਤਾ ਲੱਭਣ ਲਈ ਕਹਿੰਦੀ ਆ। ਧੀ ਨੂੰ ਬੁੱਢੇ ਨਾਲ ਵਿਆਹੁਣ ਦੇ ਵਿਰੋਧ ਪਰ ਮਜਬੂਰ। ਉਹ ਨਹੀਂ ਸੀ ਚਾਹੁੰਦੀ ਕਿ ਉਸਦੀ ਮੋਰਨੀ ਵਰਗੀ ਧੀ ਬੁੱਢੇ ਨਾਲ ਵਿਆਹੀ ਜਾਵੇ, ਪਰ ਪਤੀ ਦੀ ਚੋਣ ਦਾ ਡਟ ਕੇ ਵਿਰੋਧ ਕਰਦੀ ਹੈ। ਪਰ ਜਦੋਂ ਪਤੀ ਦੇ ਮੂੰਹੋਂ ਘਰ ਦੀ ਗਰੀਬੀ ਅਤੇ ਕਰਜ਼ੇ ਦਾ ਰੋਣਾ ਧੋਣਾ ਸੁਣਦੀ ਹੈ ਤਾਂ ਉਹ ਮਜਬੂਰ ਹੋ ਕੇ ਵਿਆਹ ਲਈ ਤਿਆਰ ਹੋ ਜਾਂਦੀ ਹੈ। ਅਤੇ ਘਰ ਦੇ ਵਿੱਚ ਮੇਲੋ ਨਹੀਂ ਮਿਲਦੀ ਤਾਂ ਹੁਸ਼ਿਆਰ ਚੰਦ ਗੁੱਡੀਆਂ ਪਟੋਲੇ ਖੇਡਦੀ ਲਾਜੋ ਨੂੰ ਬੁੱਢੇ ਨਾਲ ਲਾਵਾਂ ਦੇਣ ਲਈ ਚੁੱਕ ਕੇ ਲੈ ਜਾਂਦਾ, ਤਾਂ ਉਹ ਇਸ ਦਾ ਵਿਰੋਧ ਕਰਦੀ ਹੈ ਅਤੇ ਰੋਂਦੀ ਹੈ। ਅੱਗੇ ਨਮੋਸ਼ੀ ਤੋਂ ਡਰਨ ਵਾਲੀ ਉਹ ਧੀ ਨੂੰ ਬੁੱਢੇ ਨਾਲ ਵਿਆਹ ਕੇ ਲੋਕਾਂ ਦੇ ਅੰਗ ਸਾਕਾਂ ਦੀਆਂ ਗੱਲਾਂ ਸੁਣਨ ਲਈ ਤਿਆਰ ਨਹੀਂ, ਉਹ ਬੇਵੱਸ ਆ, ਮਜਬੂਰ ਹੋਈ ਸਭ ਕੁਝ ਕਰਦੀ ਹੈ।
ਵਾਤਸਲ ਪਿਆਰ ਨਾਲ ਭਰਪੂਰ ਉਹ ਹੁਸ਼ਿਆਰ ਚੰਦ ਨਾਲੋਂ ਆਪਣੀਆਂ ਧੀਆਂ ਨੂੰ ਵਧੇਰੇ ਪਿਆਰ ਕਰਦੀ ਹੈ ਅਤੇ ਉਸ ਨਾਲ ਵਾਤਸਲ ਪਿਆਰ ਜ਼ਿਆਦਾ ਉਹਦਾ। ਪਤੀ ਸਾਹਮਣੇ ਬੇਵੱਸ ਆ ਉਹ, ਗਰੀਬੀ ਅਤੇ ਕਰਜ਼ੇ ਕਰਕੇ ਬੇਵੱਸ ਨਹੀਂ, ਸਗੋਂ ਪਤੀ ਦੇ ਸੁਭਾਅ ਦੇ ਹੱਟ, ਮਤਲਬ ਕਿ ਗੁੱਸੇ ਦੇ ਅੱਗੇ ਵੀ, ਜਿੱਦ ਦੇ ਅੱਗੇ ਵੀ ਬੇਵੱਸ ਆ ਅਤੇ ਮਜਬੂਰ ਆ, ਅਤੇ ਉਹ ਇਸ ਦੀ ਬਿਲਕੁਲ ਪਰਵਾਹ ਨਹੀਂ ਕਰਦਾ ਅਤੇ ਚੋਰੀ ਮੇਲੋ ਦੇ ਵਿਆਹ ਦੀ ਤਿਆਰੀ ਕਰ ਲੈਂਦਾ, ਜਿਸ ਇਹ ਸਾਰਾ ਕੁਝ ਜਾਣ ਕੇ ਉਹ ਬਹੁਤ ਦੁਖੀ ਹੁੰਦੀ ਆ। ਹਾਂਜੀ, ਅੱਗੇ ਮੈਂ ਫਟਾਫਟ ਕਰਵਾ ਰਹੀ ਹਾਂ, ਠੀਕ ਹੈ। ਅੱਗੇ ਹੈਗਾ ਮੇਲੋ। ਜਾਣ ਪਛਾਣ। ਮੇਲੋ ਇਕਾਂਗੀ ਵਿੱਚ ਹੁਸ਼ਿਆਰ ਚੰਦ ਅਤੇ ਕੌਰਾਂ ਦੀ ਧੀ ਆ, ਜਿਸ ਦੀ ਉਮਰ ਸਤਾਰਾਂ ਅਠਾਰਾਂ ਸਾਲ ਆ ਅਤੇ ਉਹ ਫੁਲਕਾਰੀ ਦੀ ਕਢਾਈ ਦਾ ਕੰਮ ਕਰਦੀ ਆ। ਬੁੱਢੇ ਨਾਲ ਵਿਆਹ ਕਰਨ ਤੋਂ ਆਕੀ, ਮਤਲਬ ਕਿ ਉਹ ਤੋਂ ਵਿਰੋਧ ਕਰਦੀ ਆ ਉਹ ਉਹ ਬੁੱਢੇ ਨਾਲ ਵਿਆਹ ਨਹੀਂ ਕਰਨਾ ਚਾਹੁੰਦੀ ਅਤੇ ਆਤਮਘਾਤ ਕਰ ਲੈਣਾ ਚਾਹੁੰਦੀ ਆ। ਪਿੱਛੋਂ ਬਸੰਤੋ ਦੀ ਸਲਾਹ ਦੇ ਅਨੁਸਾਰ ਘਰ ਛੱਡ ਕੇ ਚਲੀ ਜਾਂਦੀ ਆ। ਅੱਗੇ ਹੌਸਲੇ ਵਾਲੀ, ਉਸਦਾ ਬੁੱਢੇ ਨਾਲ ਵਿਆਹ ਕਰਾਉਣ ਤੋਂ ਆਕੀ ਹੋਣਾ ਅਤੇ ਘਰੋਂ ਨਿਕਲ ਜਾਣਾ ਉਸਦੇ ਹੌਸਲੇ ਵਾਲੀ ਹੋਣ ਦਾ ਸਬੂਤ ਹੈ। ਬਸੰਤੋ। ਜਾਣ ਪਛਾਣ। ਬਸੰਤੋ ਕੌਰਾਂ ਦੀ ਸੱਚੀ ਅਤੇ ਹਮਦਰਦ ਸਹੇਲੀ ਆ ਅਤੇ ਉਹ ਮੇਲੋ ਨੂੰ ਉਸਦੇ ਬੁੱਢੇ ਦਹਾਜੂ ਨਾਲ ਹੋ ਰਹੇ ਵਿਆਹ ਦੀ ਜਾਣਕਾਰੀ ਦਿੰਦੀ ਹੈ ਅਤੇ ਉਸਦੀ ਆਤਮਘਾਤ ਕਰਨ ਦਾ ਵਿਚਾਰ ਛੱਡ ਕੇ ਚੁੱਪਚਾਪ ਘਰੋਂ ਨਿਕਲਣ ਵਿੱਚ ਹੈਲਪ ਕਰਦੀ ਆ। ਨੈਣਾ ਨੈਣ, ਇਹ ਪਿੰਡ ਦੀ ਨੈਣਾ ਅਤੇ ਦੁਲਹਨ ਇਕਾਂਗੀ ਦੀ ਇੱਕ ਪਾਤਰ ਹੈ ਅਤੇ ਉਹ ਕੌਰਾਂ ਇਹਨੂੰ ਰਾਣੀ ਕਹਿ ਕੇ ਬੁਲਾਉਂਦੀ ਆ। ਕੌਰਾਂ ਨਾਲ ਬੜੀ ਅਧੀਨਗੀ ਨਾਲ ਗੱਲ ਕਰਦੀ ਉਹ ਦੋਹਤਰੇ ਦੇ ਜਨਮ ਦੀ ਖੁਸ਼ੀ ਵਿੱਚ ਘਰ ਘਰ ਭਾਜੀ ਵੰਡਦੀ ਫਿਰਦੀ ਆ ਉਹ। ਸੰਜੋਗਾਂ ਨੂੰ ਮੰਨਣ ਵਾਲੀ, ਉਹ ਮੇਲੋ ਦੇ ਬੁੱਢੇ ਦਹਾਜੂ ਨਾਲ ਰਿਸ਼ਤੇ ਦੇ ਸੰਜੋਗਾਂ ਦੀ ਗੱਲ ਸਮਝਦੀ ਆ। ਹੌਸਲਾ ਦੇਣ ਵਾਲੀ, ਉਹ ਜੰਡਪੁਰ ਦੇ ਬੁੱਢੇ ਦਹਾਜੂ ਦੀਆਂ ਗੱਲਾਂ ਸੁਣ ਕੇ ਘਬਰਾ ਰਹੀ ਕੌਰਾਂ ਨੂੰ ਹੌਸਲਾ ਦਿੰਦੀ ਆ। ਗੱਲ ਨੂੰ ਪਚਾ ਕੇ ਨਾ ਰੱਖਣ ਸਕਵਣ ਨਾ ਰੱਖ ਸਕਣ ਵਾਲੀ, ਮਤਲਬ ਕਿ ਉਹਦੇ ਮਨ ਦੇ ਵਿੱਚ ਗੱਲ ਗੱਲ ਨਹੀਂ ਰਹਿੰਦੀ। ਉਹ ਕੌਰਾਂ ਦੀ ਚੇਤਾਵਨੀ ਦੇ ਬਾਵਜੂਦ ਮੇਲੋ ਦੇ ਜੰਡਪੁਰੇ ਦੇ ਬੁੱਢੇ ਨਾਲ ਹੋ ਰਹੇ ਰਿਸ਼ਤੇ ਦੀ ਗੱਲ ਨੂੰ ਪਚਾ ਨਾ ਸਕੀ ਅਤੇ ਉਸਨੇ ਇੱਕਦਮ ਸਾਰੇ ਪਿੰਡ ਵਿੱਚ ਦੱਸਤਾ ਲੋਕਾਂ ਨੂੰ। ਅੱਗੇ ਛੋਟੇ ਕੁਐਸਚਨ ਆਨਸਰ ਨੇ। ਛੇ ਛੱਲਾ ਇਕਾਂਗੀ ਸੰਗ੍ਰਹਿ ਦਾ ਸੰਪਾਦਕ ਕੌਣ? ਆਤਮਜੀਤ ਹੈ। ਈਸ਼ਵਰ ਚੰਦਰ ਨੂੰ ਪੰਜਾਬੀ ਨਾਟਕ ਦਾ ਪਿਤਾਮਾ ਕਿਉਂ ਕਿਹਾ ਜਾਂਦਾ? ਕਿਉਂਕਿ ਉਸਨੇ ਪੰਜਾਬੀ ਵਿੱਚ ਸਭ ਤੋਂ ਪਹਿਲਾਂ ਰੰਗਮੰਚ ਦੀਆਂ ਲੋੜਾਂ ਨੂੰ ਮੁੱਖ ਰੱਖ ਕੇ ਇਕਾਂਗੀ ਦੀ ਰਚਨਾ ਕੀਤੀ ਸੀ। ਪਾਤਰ ਕਿਹੜੇ ਕਿਹੜੇ ਨੇ? ਹੁਸ਼ਿਆਰ ਚੰਦ, ਕੌਰਾਂ, ਮੇਲੋ, ਲਾਜੋ, ਬਸੰਤੋ, ਇੱਕ ਬੁੱਢੀ ਗੁਆਂਢਣ, ਇੱਕ ਨੈਣ, ਇੱਕ ਨਿੱਕਾ ਜਿਹਾ ਮੁੰਡਾ ਅਤੇ ਇੱਕ ਪਾਂਧਾ। ਰੰਮ ਰੰਗ ਸ਼ੁਰੂ ਦੇ ਵਿੱਚ ਰੰਗਮੰਚ 'ਤੇ ਕਿਹੋ ਜਿਹਾ ਦ੍ਰਿਸ਼ ਦਿਖਾਇਆ ਗਿਆ? ਇੱਕ ਵੱਡਾ ਦਲਾਨ ਆ, ਪਿੱਛੇ ਨਿੱਕੀ ਜਿਹੀ ਕੋਠੜੀ ਆ ਜਿਸ ਦਾ ਬੂਹਾ ਭੀੜਿਆ ਹੋਇਆ ਅਤੇ ਦਲਾਨ ਦੀ ਸਾਹਮਣੀ ਕੰਧ ਨਾਲ ਇੱਕ ਸੰਦੂਕ ਪਿਆ, ਇੱਕ ਟੰਗਣੇ ਉੱਪਰ ਕੁਝ ਕੱਪੜੇ ਲਮਕ ਰਹੇ ਨੇ, ਇੱਕ ਖੂੰਜੇ ਵਿੱਚ ਚੁੱਲ੍ਹਾ ਚੌਂਕਾ, ਨੇੜੇ ਹੀ ਮੰਜੀ ਡੱਠੀ ਹੋਈ ਆ। ਹਾਂਜੀ, ਅੱਗੇ ਛੋਟੇ ਕੁਐਸਚਨ ਤੁਸੀਂ ਰੀਡ ਕਰ ਲੈਣਾ, ਠੀਕ ਹੈ, ਇੱਕ ਵਾਰ ਰੀਡਿੰਗ ਕਰ ਲੈਣਾ ਸਾਰਿਆਂ ਨੂੰ। ਵੈਸੇ ਜਦੋਂ ਹੁਣ ਸਾਰ ਹੋ ਗਿਆ ਤਾਂ ਈਜ਼ੀਲੀ ਯਾਦ ਹੋ ਜਾਣਗੇ, ਜਸਟ ਇੱਕ ਵਾਰ ਸਾਰਿਆਂ ਨੂੰ ਰੀਡਿੰਗ ਕਰ ਲਿਓ।
ਦੁਲਹਨ ਇਕਾਂਗੀ ਸੁਖਾਂਤ ਆ ਜਾਂ ਦੁਖਾਂਤ ਆ? ਦੁਖਾਂਤ ਆ ਇਹਦੇ ਵਿੱਚ, ਕਿਉਂਕਿ ਛੋਟੀ ਕੁੜੀ ਦਾ ਵਿਆਹ ਹੋ ਜਾਂਦਾ। ਕੁੜੀ ਦੀ ਹਸਤੀ ਨੂੰ ਬੇਵਸੀ ਤੇ ਤਰਸਯੋਗ ਹਾਲਤ 'ਚ ਪੇਸ਼ ਕੀਤਾ ਗਿਆ। ਇਕਾਂਗੀ ਦਾ ਵਿਸ਼ਾ ਗਰੀਬ ਤੇ ਕਰਜ਼ਾਈ ਮਾਪਿਆਂ ਦੀ ਧੀ ਦੇ ਵਿਆਹ ਦੀ ਸਮੱਸਿਆ, ਜਿਹਦਾ ਸਿੱਟਾ ਅਣਜੋੜ ਵਿਆਹ ਦੇ ਵਿੱਚ ਨਿਕਲਦਾ। ਉਦੇਸ਼ ਕੀ ਆ? ਸਮਾਜ ਸੁਧਾਰ। ਇਸ ਤਰ੍ਹਾਂ ਇਕਾਂਗੀਕਾਰ ਨੇ ਗਰੀਬ ਲੋਕਾਂ ਦੁਆਰਾ ਪੈਸੇ ਲੈ ਕੇ ਧੀਆਂ ਨੂੰ ਅਣਜੋੜ ਵਿਅਕਤੀਆਂ ਨਾਲ ਵਿਆਹੁਣ ਦੀ ਸਮੱਸਿਆ ਨੂੰ ਦੂਰ ਕਰਨ ਦੀ ਪ੍ਰੇਰਨਾ ਦਿੱਤੀ ਆ। ਇਕਾਂਗੀਕਾਰ ਕੀ ਕਹਿਣਾ ਚਾਹੁੰਦਾ ਕਿ ਗਰੀਬ ਤੇ ਕਰਜ਼ਾਈ ਮਾਪੇ ਆਪਣੀਆਂ ਧੀਆਂ ਦੇ ਅਣਜੋੜ ਵਰਾਂ ਨਾਲ ਵਿਆਹ ਕਰ ਦਿੰਦੇ ਨੇ, ਜਿਹਦਾ ਸਿੱਟਾ ਦੁਖਾਂਤ ਨਿਕਲਦਾ, ਇਸ ਲਈ ਸਮਾਜ ਸੁਧਾਰ ਦੀ ਜ਼ਰੂਰਤ ਹੈ। Thanks.